ਜੀ ਸਾਡੇ ਨਾਲ ਮੌਜੂਦ ਨੇ। ਭਾਈ ਸਾਹਿਬ ਜੀ, ਅੱਜ ਇੱਕ ਬੰਨੇ ਐਗਜ਼ੈਕਟਿਵ ਦੀ ਮੀਟਿੰਗ ਆ, ਦੂਜੇ ਬੰਨੇ ਭਗਵੰਤ ਸਿੰਘ ਸਿਆਲਕਾ ਹੁਣਾਂ ਵੱਲੋਂ ਕਿਹਾ ਗਿਆ ਹੈ ਕਿ ਸੁਧਾਰ ਲਹਿਰ ਨੇ ਬੇਸ਼ਰਮੀ ਦੀਆਂ ਹੱਦਾਂ ਵੀ ਪਾਰ ਕਰ ਦਿੱਤੀਆਂ।
ਕਿਹੜੀਆਂ ਦੱਸੋ ਨਾ ਵੀ ਕੀ ਅਸੀਂ ਕਿਸੇ ਦੀ ਕੁੜੀ ਛੇੜੀ ਹੈ ਕੋਈ? ਅਸੀਂ ਕਿਸੇ ਦੀ ਕੋਈ ਕੁੜੀ ਛੇੜੀ, ਕੋਈ ਮਾੜੀ ਗੱਲ ਕੀਤੀ ਹੈ, ਕੋਈ ਮਾੜਾ ਲਫ਼ਜ਼ ਵਰਤਿਆ ਹੈ, ਤੇ ਕਿਹੜੀ ਗੱਲ ਜਿਹੜੀ ਹੈ ਬੇਸ਼ਰਮੀ ਦੀ ਹੱਦਾਂ ਟੱਪੀਆਂ? ਮਤਲਬ ਸਾਡੀ ਜ਼ਮੀਰ ਜਾਗਦੀ ਹੈ, ਜ਼ਮੀਰ ਮਰ ਗਈ ਆ ਸਿਆਲਕੇ ਹੋਣਾਂ ਦੀ। ਇਹਨੂੰ ਇਹ ਪੁੱਛੋ, ਤੂੰ ਫੈਡਰੇਸ਼ਨ 'ਚ ਰਿਹਾ ਹੈ, ਭਾਈ ਅਮਰੀਕ ਸਿੰਘ ਦੇ ਨਕਸ਼ੇ ਕਦਮਾਂ ਤੇ ਚੱਲਦਾ ਤੂੰ? ਜਿਹਨਾਂ ਲੋਕਾਂ ਨੇ ਆਪਣੇ ਰਾਮ ਰਹੀਮ ਨੂੰ ਮਾਫ ਕੀਤਾ, ਤੁਸੀਂ ਉਹਨਾਂ ਨਾਲ ਖਲੋ ਜਾਓ। ਜਿਹਨਾਂ 295 ਦਾ ਪਰਚਾ ਜਿਹੜਾ ਸੀ ਉਹ ਆਪਣਾ ਰੱਦ ਕਰਾਇਆ, ਜੱਜ ਦੀ ਬਦਲੀ ਕਰਾਈ, ਤੁਸੀਂ ਉਹਨਾਂ ਨਾਲ ਖਲੋ ਜਾਓ। ਤੁਹਾਡਾ ਬੇੜਾ ਤਰੇ, ਤੁਹਾਨੂੰ ਨਰਕ 'ਚ ਵੀ ਢੋਈ ਇਹਨਾਂ ਲੋਕਾਂ ਨੂੰ ਨਹੀਂ ਗੀ ਮਿਲਣੀ, ਤੁਸੀਂ ਵੇਖ ਲਿਆ ਜੇ। ਅਸੀਂ ਤਾਂ ਬੇਅਦਬੀ ਦੇ ਖਿਲਾਫ ਬੋਲਦੇ ਆ ਤੇ ਭਾਰਤੀ ਜਨਤਾ ਪਾਰਟੀ ਨੂੰ ਤਾਂ ਇਹਨੂੰ ਪੁੱਛ, ਤੇਰਾ ਦਾਦਾ ਲੈ ਕੇ ਆਇਆ ਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਦਾਦਾ ਲੱਗਦਾ ਕਿ ਪਿਓ ਲੱਗਦਾ?
ਅਮਰਿੰਦਰ ਸਿੰਘ ਹੋਣ, ਚਾਹੇ ਕੋਈ ਵੀ ਹੋਵੇ, ਤਾਂ ਉੱਥੇ ਸੁਧਾਰ ਲਹਿਰ ਨੂੰ ਉਹਨਾਂ ਨੇ ਬਿਲਕੁਲ ਹੀ ਕਹਿੰਦੇ ਕਿ ਸੁਧਾਰ ਲਹਿਰ ਤੇ ਬੇਸ਼ਰਮਾਂ ਦੀ ਟੋਲੀ ਆ, ਉਹਦਾ ਮੈਂ ਨਾਂ ਲੈਣਾ ਨਹੀਂ ਚੰਗਾ ਸਮਝਦਾ।
ਸਭ ਤੋਂ ਵੱਡਾ ਬੇਸ਼ਰਮ ਜਿਹੜਾ ਉਹ ਸਿਆਲਕਾ ਹੈ।
ਐਗਜ਼ੈਕਟਿਵ ਦੀ ਮੀਟਿੰਗ ਜੋ ਹੈ ਉਸ ਦੀ ਸ਼ੁਰੂਆਤ ਹੋ ਚੁੱਕੀ ਆ, ਤਾਂ ਸਾਡੇ ਨਾਲ ਭਾਈ ਮਨਜੀਤ ਸਿੰਘ ਜੀ ਮੌਜੂਦ ਹੈਗੇ ਨੇ। ਹਾਲਾਂਕਿ ਸੁਧਾਰ ਲਹਿਰ ਨੂੰ ਲੈ ਕੇ ਭਗਵੰਤ ਸਿੰਘ ਸਿਆਲਕੇ ਹੋਣਾਂ ਵੱਲੋਂ ਕਈ ਵੱਡੀਆਂ ਗੱਲਾਂ ਕੀਤੀਆਂ ਗਈਆਂ ਨੇ। ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਜੋ ਸੁਧਾਰ ਲਹਿਰ ਹੈ, ਜੋ ਉਸਦੇ ਜਿਹੜੇ ਅਹੁਦੇਦਾਰ ਨੇ, ਉਹਨਾਂ ਨੇ ਬੇਸ਼ਰਮੀ ਦੀਆਂ ਹੱਦਾਂ ਪਾਰ ਕੀਤੀਆਂ ਨੇ। ਤਾਂ ਭਾਈ ਸਾਹਿਬ ਜੀ ਸਾਡੇ ਨਾਲ ਮੌਜੂਦ ਨੇ। ਭਾਈ ਸਾਹਿਬ ਜੀ, ਅੱਜ ਇੱਕ ਬੰਨੇ ਐਗਜ਼ੈਕਟਿਵ ਦੀ ਮੀਟਿੰਗ ਆ, ਦੂਜੇ ਬੰਨੇ ਭਗਵੰਤ ਸਿੰਘ ਸਿਆਲਕਾ ਹੋਣਾਂ ਵੱਲੋਂ ਕਿਹਾ ਗਿਆ ਹੈ ਕਿ ਸੁਧਾਰ ਲਹਿਰ ਨੇ ਬੇਸ਼ਰਮੀ ਦੀਆਂ ਹੱਦਾਂ ਵੀ ਪਾਰ ਕਰ ਦਿੱਤੀਆਂ ਨੇ।
ਕਿਹੜੀਆਂ ਦੱਸੋ ਨਾ ਵੀ ਕੀ ਅਸੀਂ ਕਿਸੇ ਦੀ ਕੁੜੀ ਛੇੜੀ ਹੈ ਕੋਈ?
ਹਾਂ, ਇਹ ਗੱਲ ਜਵਾਬ ਦਿਓ।
ਅਸੀਂ ਕਿਸੇ ਦੀ ਕੋਈ ਕੁੜੀ ਛੇੜੀ, ਕੋਈ ਮਾੜੀ ਗੱਲ ਕੀਤੀ ਹੈ, ਕੋਈ ਮਾੜਾ ਲਫ਼ਜ਼ ਵਰਤਿਆ ਹੈ, ਤੇ ਕਿਹੜੀ ਗੱਲ ਜਿਹੜੀ ਹੈ ਬੇਸ਼ਰਮੀ ਦੀ ਹੱਦਾਂ ਟੱਪੀਆਂ? ਮਤਲਬ ਸਾਡੀ ਜ਼ਮੀਰ ਜਾਗਦੀ ਹੈ, ਜ਼ਮੀਰ ਮਰ ਗਈ ਆ ਸਿਆਲਕੇ ਹੋਣਾਂ ਦੀ। ਇਹਨੂੰ ਇਹ ਪੁੱਛੋ, ਤੂੰ ਫੈਡਰੇਸ਼ਨ 'ਚ ਰਿਹਾ ਹੈ, ਭਾਈ ਅਮਰੀਕ ਸਿੰਘ ਦੇ ਨਕਸ਼ੇ ਕਦਮਾਂ ਤੇ ਚੱਲਦਾ ਤੂੰ? ਭਾਈ ਅਮਰੀਕ ਸਿੰਘ ਨਕਸ਼ੇ ਕਦਮਾਂ ਚੱਲਦਾ? ਜ਼ਮੀਰ ਤਾਂ ਤੁਹਾਡੀ ਮਰ ਗਈ ਜਿਹੜੇ ਸੰਤ ਜਰਨੈਲ ਸਿੰਘ ਦੇ ਤੇ ਭਾਈ ਅਮਰੀਕ ਸਿੰਘ ਦੇ ਸਿਧਾਂਤ ਨੂੰ ਛੱਡ ਕੇ। ਔਰ ਤੁਸੀਂ ਜਿਹੜੇ ਲੋਕ ਜੇ ਤੁਹਾਡੀਆਂ ਜ਼ਮੀਰਾਂ ਮਰ ਗਈਆਂ, ਤੁਸੀਂ ਸੱਚੀ ਗੱਲ ਨਹੀਂ ਜੇ ਕਰਦੇ। ਗੁਰਬਾਣੀ ਆਂਹਦੀ ਬੋਲੀਏ ਸੱਚ, ਧਰਮ ਝੂਠ ਨਾ ਬੋਲੀਏ, ਜੋ ਗੁਰ ਦੱਸੇ ਵਾਟ ਮੁਰੀਦਾਂ ਜੌਲੀਏ, ਔਰ ਸੱਚ ਸੁਣਾਇਸੀ ਸੱਚ ਕੀ ਬੇਲਾ। ਜਿਹੜਾ ਸੱਚ ਨਹੀਂ ਸੁਣਾਉਂਦਾ, ਮੈਂ ਸਮਝਦਾ ਸਿੱਖ ਹੀ ਨਹੀਂ ਹੈਗੇ। ਜਿਹੜੀ ਇਹੋ ਜਿਹੀਆਂ ਗੱਲਾਂ ਕਰਦੇ, ਪੱਗਾਂ 'ਚ ਸਿਰ ਫਸਾਈ ਫਿਰਦੇ ਆ। ਤੁਸੀਂ ਫੈਡਰੇਸ਼ਨ ਦਾ ਨਾਂ ਲੈ ਕੇ ਤੁਸੀਂ ਇਹੋ ਜਿਹੀਆਂ ਗੱਲਾਂ ਕਰੋ, ਆਪਣੇ ਸਿੱਖੀ ਦੇ ਵਿਰੁੱਧ ਗੱਲਾਂ ਕਰੋ ਉੱਠ ਕੇ। ਔਰ ਜਿਹੜੇ ਲੋਕਾਂ ਨੇ ਬੇਅਦਬੀ ਕਰਾਈ, ਤੁਸੀਂ ਉਹਨਾਂ ਨਾਲ ਖਲੋ ਜਾਓ, ਫੇਰ ਚੰਗਾ ਹੈ। ਜਿਹਨਾਂ ਲੋਕਾਂ ਨੇ ਆਪਣੇ ਰਾਮ ਰਹੀਮ ਨੂੰ ਮਾਫ ਕੀਤਾ, ਤੁਸੀਂ ਉਹਨਾਂ ਨਾਲ ਖਲੋ ਜਾਓ। ਜਿਹਨਾਂ 295 ਦਾ ਪਰਚਾ ਜਿਹੜਾ ਸੀ ਉਹ ਆਪਣਾ ਰੱਦ ਕਰਾਇਆ, ਜੱਜ ਦੀ ਬਦਲੀ ਕਰਾਈ, ਤੁਸੀਂ ਉਹਨਾਂ ਨਾਲ ਖਲੋ ਜਾਓ। ਤੁਹਾਡਾ ਬੇੜਾ ਤਰੇ, ਤੁਹਾਨੂੰ ਨਰਕ 'ਚ ਵੀ ਢੋਈ ਇਹਨਾਂ ਲੋਕਾਂ ਨੂੰ ਨਹੀਂ ਗੀ ਮਿਲਣੀ, ਤੁਸੀਂ ਵੇਖ ਲਿਆ ਜੇ। ਇਹਨਾਂ ਨੂੰ ਧੂ ਧੂ ਕੇ ਸੰਤ ਜਰਨੈਲ ਸਿੰਘ ਨੇ ਪਾਸੇ ਕਰਨਾ, ਜਿਹੜੇ ਇਹੋ ਜਿਹੀਆਂ ਗੱਲਾਂ ਕਰਦੇ ਆ।
ਉਹਨਾਂ ਦਾ ਕਹਿਣਾ ਹੈ ਕਿ ਸਿਆਸਤ ਦੇ ਭੁੱਖੇ ਨੇ, ਸਿਆਸਤ ਨੂੰ ਲੈ ਕੇ ਜੋ ਇਹਨਾਂ ਦੀ ਸੈਂਟਰ ਦੇ ਨਾਲ ਤਾਲਮੇਲ ਹੈਗੇ ਨੇ, ਤਾਂ ਨਾ ਜੇਕਰ ਇਹਨਾਂ ਨੂੰ ਇੰਨੀ ਗੱਲ ਸੀਗੀ ਜੋ ਸਰਕਾਰ ਰਹੀ ਆ 10 ਸਾਲ, ਉਦੋਂ ਕਿਉਂ ਨਹੀਂ ਬੋਲੇ, ਜਾਂ ਫਿਰ ਉਦੋਂ ਵੀ ਜਿਹੜੀਆਂ ਪਹਿਲੀਆਂ ਸਰਕਾਰਾਂ ਰਹੀਆਂ ਜਾਂ ਬਾਅਦ ਚ ਵੀ ਬੇਅਦਬੀਆਂ ਤੇ ਅੱਜ ਵੀ ਹੋ ਰਹੀਆਂ ਜਾਂ ਕਾਂਗਰਸ ਵੇਲੇ ਵੀ ਹੋਈਆਂ, ਉਹਨਾਂ ਦੇ ਖਿਲਾਫ ਕਿਉਂ ਨਹੀਂ ਬੋਲਦੇ, ਸੁਖਬੀਰ ਸਿੰਘ ਬਾਦਲ ਹੀ ਕਿਉਂ?
ਵੇਖੋ, ਅਸੀਂ ਉਹਨਾਂ ਦੇ ਖਿਲਾਫ ਹੀ ਬੋਲਦੇ ਜਿਹੜੀ ਹੁਣ ਹੋਈਆਂ ਨੇ। ਬੇਅਦਬੀ ਕਦੇ ਵੀ ਹੁੰਦੀ ਆ, ਉਹ ਮਾੜੀ ਆ, ਚਾਹੇ ਅਕਾਲੀ ਦਲ ਦੇ ਰਾਜ 'ਚ ਹੋਈ, ਚਾਹੇ ਕਾਂਗਰਸ ਦੇ ਰਾਜ 'ਚ ਹੋਈ, ਚਾਹੇ ਭਗਵੰਤ ਮਾਨ ਦੇ ਰਾਜ 'ਚ ਹੋਈ। ਅਸੀਂ ਤਾਂ ਬੇਅਦਬੀ ਦੇ ਖਿਲਾਫ ਬੋਲਦੇ ਆ। ਤੇ ਭਾਰਤੀ ਜਨਤਾ ਪਾਰਟੀ ਨੂੰ ਤਾਂ ਇਹਨੂੰ ਪੁੱਛ, ਤੇਰਾ ਦਾਦਾ ਲੈ ਕੇ ਆਇਆ ਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਦਾਦਾ ਲੱਗਦਾ ਕਿ ਪਿਓ ਲੱਗਦਾ, ਉਹ ਲੈ ਕੇ ਆਇਆ ਸੀ ਇੱਥੇ। ਪਹਿਲਾਂ ਜਨਸੰਘ ਨੂੰ ਲੈ ਕੇ ਆਇਆ ਸੀ, ਫੇਰ ਉਹ ਮਤਲਬ ਭਾਰਤੀ ਜਨਤਾ ਪਾਰਟੀ ਨੂੰ ਲੈ ਕੇ ਆਇਆ। ਉਹਨੂੰ ਪੁੱਛ, ਜਿਹੜਾ ਆਪਣੇ ਸਿੰਘਾਂ ਨੂੰ ਪੰਜਾਬ ਦੇ ਵਿੱਚ ਨਹੀਂ ਆਉਣ ਦਿੱਤਾ, ਉਹ ਪੰਜਾਬ ਦੇ ਮੁੱਖ ਮੰਤਰੀ ਨੇ ਚਿੱਠੀ ਲਿਖੀ, ਉਹ ਚਿੱਠੀ ਤਾਂ ਲੈ ਲਾ, ਤੂੰ ਵਕੀਲ ਆ, RTI ਪਾ ਤੇ ਚਿੱਠੀ ਲੈ ਲਾ। ਨਾਲੇ ਤੂੰ ਵਕੀਲ ਉਧਰ ਜਾਣਾ ਉਹਨਾਂ ਦੀ ਆਪਣੇ ਪੁਸ਼ਤ ਪਨਾਹੀ ਕਰਨ, ਚਮਚੀ ਮਾਰਨ ਜਾਣਾ ਜਿਹੜੇ ਸ਼ਹੀਦ ਹੋਏ ਨੇ ਆਪਣੇ ਜਿਹੜੇ ਜੇਲ੍ਹਾਂ 'ਚ ਬੈਠੇ ਆ, ਨਾਲੇ ਉਹਨਾਂ ਦੀ ਕੇਸਾਂ ਦੀ ਤੂੰ ਆਹਨਾ ਮੈਂ ਪੈਰਵਾਈ ਕਰਦਾ, ਤੇ ਨਾਲੇ ਉਹਨਾਂ ਦੇ ਬਾਰੇ ਜਿਹੜੀ ਪਾਰਟੀ ਨੇ ਚਿੱਠੀ ਲਿਖੀ ਵੀ ਪੰਜਾਬ ਦਾ ਮਾਹੌਲ ਖਰਾਬ ਹੋ ਜਾਣਾ, ਤੇ ਨਾਲੇ ਉਹਨਾਂ ਦੇ ਮਤਲਬ ਤੂੰ ਆਪਣੇ ਨਾਲ ਤੁਰਿਆ ਫਿਰਦਾ। ਸੋ ਕਿਹੜੇ ਪਾਸੇ ਆ ਤੂੰ? ਇਹਨੂੰ ਪੁੱਛ ਵੀ ਤੁਸੀਂ ਕਿਹੜੇ ਪਾਸੇ ਜੇ, ਤੁਸੀਂ ਆਪਣੇ ਪੰਥ ਨਾਲ ਜੇ ਕਿ ਪੰਥ ਨਾਲ ਗਦਾਰੀ ਕਰਨ ਵਾਲੇ ਦੇ ਨਾਲ ਜੇ, ਜਾਂ ਪੰਥ ਦੇ ਵਿਰੁੱਧ ਬੋਲਣ ਵਾਲੇ ਨਾਲ, ਕਿਹਦੇ ਨਾਲ ਜਿਹਨੂੰ ਪੁੱਛੋ ਤੁਸੀਂ।
ਉਹਨਾਂ ਦਾ ਇਹ ਵੀ ਕਹਿਣਾ ਕਿ ਜਿਨ੍ਹਾਂ ਦੀਆਂ ਸਰਕਾਰਾਂ ਦੇ ਵਿੱਚ ਬੇਅਦਬੀਆਂ ਹੋਈਆਂ, ਸਭ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਬੁਲਾਇਆ ਜਾਏਗਾ, ਕੈਪਟਨ ਅਮਰਿੰਦਰ ਸਿੰਘ ਹੋਣ ਚਾਹੇ ਕੋਈ ਵੀ ਹੋਵੇ। ਤਾਂ ਉੱਥੇ ਸੁਧਾਰ ਲਹਿਰ ਨੂੰ ਉਹਨਾਂ ਨੇ ਬਿਲਕੁਲ ਹੀ ਕਹਿੰਦੇ ਕਿ ਸੁਧਾਰ ਲਹਿਰ ਤੇ ਬੇਸ਼ਰਮਾਂ ਦੀ ਟੋਲੀ ਆ, ਉਹਦਾ ਮੈਂ ਨਾਂ ਲੈਣਾ ਨਹੀਂ ਚੰਗਾ ਸਮਝਦਾ।
ਸਭ ਤੋਂ ਵੱਡਾ ਬੇਸ਼ਰਮ ਜਿਹੜਾ ਉਹ ਸਿਆਲਕਾ ਈ, ਸਭ ਤੋਂ ਵੱਡਾ ਬੇਸ਼ਰਮ ਜਿਹੜਾ ਫੈਡਰੇਸ਼ਨ ਦਾ ਬੰਦਾ ਹੋ ਕੇ ਤੇ ਜਿਹੜੇ ਲੋਕ ਸੱਚੀਆਂ ਗੱਲਾਂ ਕਰਦੇ ਆ ਉਹਨਾਂ ਦੇ ਜਿਹੜਾ ਖਿਲਾਫ ਬੋਲਦਾ, ਸਭ ਤੋਂ ਵੱਡਾ ਬੇਸ਼ਰਮ ਤਾਂ ਮੈਂ ਸਮਝਦਾ ਇਹ ਆ, ਜੇ ਸੁਧਾਰ ਲਹਿਰ ਦੇ ਖਿਲਾਫ ਬੋਲਦਾ। ਤੇ ਉਹਨੂੰ ਪੁੱਛ ਵੀ ਮਾੜੀ ਗੱਲ ਕੀ ਕਰਦੇ ਦੱਸੋ। ਜੇ ਅਸੀਂ ਕਹਿੰਦੇ ਆ ਵੀ 295 ਦਾ ਪਰਚਾ ਜਿਹੜਾ ਉਹ ਰੱਦ ਕਿਉਂ ਕਰਾਇਆ, ਮਾੜੀ ਗੱਲ ਆ? ਇਹ ਵਕੀਲ ਸੀ, ਨੂੰ ਪੁੱਛ ਇਹਨੂੰ ਜਾ ਕੇ, ਉਹ ਫੈਡਰੇਸ਼ਨ ਦਾ ਹੀ ਬੰਦਾ ਸੀ ਰਜਿੰਦਰ ਸਿੰਘ ਬਠਿੰਡਾ, ਜਿਹਨੇ ਉਹ ਪਰਚਾ ਦਰਜ ਕਰਾਇਆ ਸੀ। ਤੇ ਰਾਮ ਰਹੀਮ ਨੂੰ ਮਾਫੀ ਜਿਹੜੀ ਦਵਾਈ ਆ, ਤੂੰ ਉਹਨਾਂ ਨਾਲ ਤੁਰਿਆ ਫਿਰਦਾ, ਤੂੰ ਸੱਚਾ ਝੂਠਾ ਤਾਂ ਇਹ ਆਪ ਆ ਖੁਦ। ਔਰ ਇਸੇ ਤਰ੍ਹਾਂ ਜਿਹੜੀ ਇੱਥੇ ਆਪਣੇ ਬੇਅਦਬੀ ਹੋਈ ਆ, ਮੈਂ ਨਹੀਂ ਆਂਹਦਾ ਇਕੱਲੇ ਬਾਈਬਲ ਕਾਂਡ, ਹੋਰ ਵੀ ਜਿਹੜੀ ਬੇਅਦਬੀਆਂ ਹੋਣ ਡਈਆਂ ਨੇ, ਮੈਂ ਤਾਂ ਉਹਨਾਂ ਸਾਰਿਆਂ ਨੂੰ ਅਕਾਲ ਤਖਤ ਸਾਹਿਬ ਸੱਦਣ ਔਰ ਪੁੱਛਣ ਸਾਰਿਆਂ ਨੂੰ। ਸੋ ਅਸੀਂ ਤਾਂ ਨੇ ਤੁਸੀਂ ਜਥੇਦਾਰ ਦੇ ਉੱਤੇ ਪ੍ਰਭਾਵ ਕਾਹਦਾ ਪਾਉਂਦੇ ਜੀ ਦੱਸੋ ਹੁਣ। ਜਥੇਦਾਰ ਜੀ ਆਪਦੀਆਂ ਗੱਲਾਂ ਕਰਦੇ, ਕਦੇ ਤੁਸੀਂ ਗਿਆਨੀ ਹਰਪ੍ਰੀਤ ਸਿੰਘ ਨੂੰ ਡਰਾਉਂਦੇ ਜੇ, ਆਹ ਜਿਹੜਾ ਸਰਨਾ ਜਿਹੜਾ ਆਪਣਾ ਦਿੱਲੀ ਵਾਲਾ ਹਰਵਿੰਦਰ ਸਿੰਘ ਤੇ ਦੂਜਾ ਸਰਨਾ ਸਾਹਿਬ, ਇਹ ਕਦੀ ਗਿਆਨੀ ਹਰਪ੍ਰੀਤ ਸਿੰਘ ਨੂੰ ਦਵਾਉਂਦੇ ਆ, ਕਦੇ ਗਿਆਨੀ ਆਪਣੇ ਰਘਬੀਰ ਸਿੰਘ ਦੇ ਖਿਲਾਫ ਇਹਨਾਂ ਲੋਕਾਂ ਨੇ ਬੋਲਿਆ ਵੀ ਇਹ ਤਾਂ ਜੀ ਇਹ ਹੁਕਮ ਹੀ ਨਹੀਂ ਇਲਾਹੀ ਹੁੰਦਾ ਅਕਾਲ ਤਖਤ ਦਾ। ਇਹਨੂੰ ਪੁੱਛ, ਤੁਸੀਂ ਉਸ ਪਾਰਟੀ 'ਚ ਬੈਠੇ ਜੇ, ਅਕਾਲ ਤਖਤ ਦਾ ਹੁਕਮ ਇਲਾਹੀ ਹੁੰਦਾ ਕਿ ਨਹੀਂ ਇਲਾਹੀ ਹੁੰਦਾ? ਦੱਸੋ ਪਹਿਲਾਂ ਮੈਨੂੰ, ਇਲਾਹੀ ਹੁੰਦਾ ਅਕਾਲ ਤਖਤ ਦਾ ਹੁਕਮ? ਸੋ ਕਦੀ ਤੁਸੀਂ ਆਂਹਦੇ ਜੇ ਵੀ ਉਹਨੂੰ ਸਜ਼ਾ ਨਾ ਦਿਓ, ਕਦੀ ਆ ਭੂੰਦੜ ਸਾਹਿਬ ਵੀ ਜਾਂਦੇ ਨੇ ਤੇ ਕਦੇ ਹੋਰ ਵੀ ਜਾਂਦੇ ਨੇ ਜਿਹੜੇ ਬੰਦੇ ਜਾ ਕੇ ਉੱਥੇ ਕਹਿੰਦੇ ਨੇ ਵੀ ਤੁਸੀਂ ਜਿਹੜਾ ਉਹਨੇ ਜੀ ਸਜ਼ਾ ਨਾ ਲਾਓ, ਤੇ ਸਜ਼ਾ ਕਿਉਂ ਨਾ ਲਾਓ ਜੀ? ਇਹ ਅਕਾਲ ਤਖਤ ਸਾਹਿਬ ਦਾ ਸਾਰੀ ਸਿੱਖ ਕੌਮ ਦੀ ਉਹ ਨੁਮਾਇੰਦਗੀ ਕਰਦੇ ਆ ਕਿ ਆ ਚਾਰ ਟੀਆਂ ਜਿਹੜੀਆਂ ਲਈ ਫਿਰਦੇ ਨੇ ਆਪਣੇ ਆਪ ਹੁਣ ਇਹਨਾਂ ਦੀ ਅਗਵਾਈ ਕਰਦੇ ਨੇ? ਉਹ ਸਾਰੀ ਕੌਮ ਦੀ ਅਗਵਾਈ ਕਰਦੇ ਆ ਜਥੇਦਾਰ ਸਾਹਿਬਾਨ।
ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ, ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ, ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ, ਔਰ ਉਹਨਾਂ ਨੂੰ ਜੇ ਤਾਂ ਅਕਾਲੀ ਫੂਲਾ ਸਿੰਘ ਬਣਨਾ ਫਿਰ ਉਹਨਾਂ ਨੂੰ ਉਹ ਗੱਲ ਕਰਨੀ ਪਊਗੀ। ਜੇ ਗਿਆਨੀ ਗੁਰਬਚਨ ਸਿੰਘ ਬਣਨਾ ਤੇ ਇੱਥੇ ਨਾਲ ਹੀ ਰਹਿੰਦਾ 1 ਕਿਲੋਮੀਟਰ ਤੇ, ਜਾ ਕੇ ਪੁੱਛ ਲਓ। ਗਿਆਨੀ ਗੁਰਮੁਖ ਸਿੰਘ ਉੱਥੇ ਤੁਰਿਆ ਫਿਰਦਾ, ਜਿਨ੍ਹਾਂ ਨੇ ਮਗਰੋਂ ਸੱਚੀਆਂ ਗੱਲਾਂ ਕੀਤੀਆਂ ਸੀ ਤੇ ਅੱਜ ਅਕਾਲ ਤਖਤ ਸਾਹਿਬ ਤੇ ਬਹਿ ਕੇ ਝੂਠੀਆਂ ਗੱਲਾਂ ਕਰਦੇ ਆ। ਤੇ ਸੰਤ ਜਰਨੈਲ ਸਿੰਘ ਦਾ ਪਿਛਲੇ 6 ਜੂਨ ਨੂੰ ਨਾਂ ਹੀ ਨਾ ਲਵੇ ਉੱਥੇ। ਮੈਂ ਕਿਹਾ ਨਾਂ ਨਹੀਂ ਲੈਂਦੇ, ਉਹਨਾਂ ਨਾਂ ਤੇ ਤੁਹਾਨੂੰ ਰੋਟੀਆਂ ਮਿਲੀਆਂ, ਉਹਨਾਂ ਨਾਂ ਤੇ ਤੁਸੀਂ ਇੱਥੇ ਲੱਗੇ ਜੇ। ਭਾਈ ਅਮਰੀਕ ਸਿੰਘ ਦਾ ਨਾਂ ਨਹੀਂ ਜੇ ਲੈਂਦੇ, ਜਿਹੜੇ ਅਕਾਲ ਤਖਤ ਸ਼ਹੀਦ ਗੋਲੀ ਵਿਖਾਵੇ ਐ ਕਰੇ। ਤੇ ਮੈਂ ਇਹ ਗੋਲੀ ਚੱਲੀ ਕਿਸ ਤਰ੍ਹਾਂ ਸੀ ਦੱਸ ਮੈਨੂੰ ਪਹਿਲਾਂ। ਆੜੀ ਗੋਲੀ ਵਿਖਾਉਣਾ ਹੈ, ਇਹ ਦੱਸ ਵੀ ਕਿਹਨੂੰ ਮਾਰਨ ਵਾਸਤੇ ਗੋਲੀ ਚੱਲੀ ਸੀ? ਉਹ ਸੰਤ ਜਰਨੈਲ ਸਿੰਘ ਨੂੰ ਚੱਲੀ ਸੀ। ਤੂੰ ਟਕਸਾਲ ਦਾ ਵਿੱਚ ਰਿਹਾ ਤੂੰ, ਤੇ ਤੂੰ ਉੱਥੇ ਮੂੰਹ 'ਚ ਘੁੰਗਣੀਆਂ ਲਈ ਕਰੀ ਜਾਂਦਾ ਉੱਥੇ। ਜੇ ਤਾਂ ਬਣਨਾ ਉਹ ਜੋ ਮਰਜ਼ੀ ਫੈਸਲਾ ਕਰਨਾ, ਜੇ ਕੌਮ ਦੀਆਂ ਭਾਵਨਾਵਾਂ ਦੇ ਅਨੁਸਾਰ ਫੈਸਲਾ ਕਰਨਾ ਤੇ ਫਿਰ ਉਹਨਾਂ ਨੂੰ ਅਕਾਲੀ ਫੂਲਾ ਹੋ ਬਣ ਕੇ ਜਿਨ੍ਹਾਂ ਲੋਕਾਂ ਨੇ ਸਾਰੀਆਂ ਗਲਤੀਆਂ ਕੀਤੀਆਂ ਉਹਨਾਂ ਨੂੰ ਰਾਜਨੀਤਿਕ ਤੌਰ ਤੇ ਵੀ ਗਲਤੀ। ਇੱਕ ਹੋਰ ਕਹਿੰਦੇ ਲੋਕ ਜੀ ਇਹ ਧਾਰਮਿਕ ਸਜ਼ਾ, ਤੇ ਜਿਹੜੀ ਰਾਜਨੀਤਿਕ ਗਲਤੀਆਂ ਕੀਤੀਆਂ ਉਹਦੀ ਸਜ਼ਾ ਕੌਣ ਭੁਗਤੂਗਾ? ਜਿਹੜੀਆਂ ਰਾਜਨੀਤਿਕ ਗਲਤੀਆਂ ਕੀਤੀਆਂ ਨੇ ਬਤੌਰ ਡਿਪਟੀ ਸੀਐਮ, ਉਹਦੀਆਂ ਗਲਤੀਆਂ ਕੌਣ ਭੁਗਤੂਗਾ ਜੀ? ਉਹ ਤਾਂ ਧਾਰਮਿਕ ਸਜ਼ਾ ਤਾਂ ਹੋ ਗਈ, ਤੇ ਜਿਹੜੇ ਰਾਜਨੀਤਿਕ ਤੌਰ ਤੇ ਗਲਤੀ, ਜਿਹੜੇ ਕੇਸ ਵਾਪਸ ਕਰਾਏ ਆ, ਜਿਹੜੇ ਮਾਫੀਆਂ ਦਵਾਈਆਂ ਵੋਟਾਂ ਵਾਸਤੇ, ਔਰ ਜਿਹੜੇ ਬਹਿਬਲ ਕਲਾਂ ਕਾਂਡ ਹੋਇਆ, ਜਿਹਨਾਂ ਗੁਰੂ ਗ੍ਰੰਥ ਸਾਹਿਬ ਸਾਰਾ ਜਿਹੜਾ ਖਿਲਾਰਤਾ ਸੀ, ਉਹਨਾਂ ਨੂੰ ਰਾਜਸੀ ਵੀ ਮਿਲਣੀ ਸਜ਼ਾ ਤੇ ਧਾਰਮਿਕ ਮਿਲਣੀ, ਕਿਉਂਕਿ ਗਲਤੀਆਂ ਰਾਜਸੀ ਵੀ ਆ ਤੇ ਗਲਤੀਆਂ ਧਾਰਮਿਕ ਵੀ ਆ। ਸੋ ਅਕਾਲ ਤਖਤ ਸਾਹਿਬ ਜਿਹੜਾ ਨਾ ਉਹ ਇਕੱਲਾ ਧਾਰਮਿਕ ਨਹੀਂ ਹੈਗਾ, ਉੱਥੇ ਮੀਰੀ ਪੀਰੀ ਦਾ ਸਿਧਾਂਤ ਆ ਉੱਥੇ। ਔਰ ਮੀਰੀ ਤੇ ਪੀਰੀ ਦਾ ਜਦੋਂ ਸਿਧਾਂਤ ਹੋਵੇ ਅਕਾਲ ਤਖਤ ਸਾਹਿਬ ਦੇ ਉੱਤੇ, ਫਿਰ ਜੇ ਨਹੀਂ ਤੇ ਮਹਾਰਾਜ ਰਣਜੀਤ ਸਿੰਘ ਨੂੰ ਫਿਰ ਧਾਰਮਿਕ ਸਜ਼ਾ ਇਕੱਲੀ ਲਾ ਦਿੰਦੇ, ਕਿਉਂਕਿ ਉਹ ਵੀ ਤਾਂ ਰਾਜਨੀਤਿਕ ਹੀ ਧਾਰਮਿਕ ਵੀ ਸੀ। ਉਹਨੂੰ ਜਿਹੜੀ ਸਜ਼ਾ ਇੱਥੇ ਰਾਜਨੀਤਿਕ ਸਜ਼ਾ ਵੀ ਮਿਲਦੀ ਆ, ਧਾਰਮਿਕ ਸਜ਼ਾ ਮਿਲਦੀ ਆ। ਔਰ ਤੁਹਾਡੇ ਸਾਹਮਣੇ ਆ ਵਿਰਸਾ ਸਿੰਘ ਵਲਟੋਹੇ ਨੇ ਜੇ ਗਲਤ ਕੰਮ ਕੀਤਾ ਸੀ ਤੇ ਉਹਨੂੰ 10 ਸਾਲ ਵਾਸਤੇ ਅਕਾਲ ਤਖਤ ਸਾਹਿਬ ਨੇ ਛੇਕਤਾ, ਤੁਹਾਡੇ ਸਾਹਮਣੇ ਤਾਂ ਹੈਗਾ ਸਾਰਾ ਕੁਝ। ਸੋ ਇਸੇ ਤਰ੍ਹਾਂ ਮੈਂ ਸਮਝਦਾ ਯਾਰ ਜਿਹੜੇ ਸਰਨਾ ਭਰਾ ਰੌਲਾ ਪਾਉਣ ਡਏ ਨਾ ਅਕਾਲ ਤਖਤ ਸਾਹਿਬ ਦੇ ਖਿਲਾਫ, ਇਹਨਾਂ ਨੂੰ ਇੱਥੇ ਸੱਦੋ। ਜਾਂ ਜਿਹੜੇ ਪ੍ਰੈਸ਼ਰ ਪਾਉਣ ਡਏ ਨੇ ਵੀ ਜੇ ਤੁਸੀਂ ਸਜ਼ਾ ਨਾ ਥੋੜੀ ਜਲਦੀ ਕਰ ਦਿਓ ਤੇ ਥੋੜੀ ਜਿਹੀ ਘੱਟ ਕਰ ਦਿਓ, ਇਹ ਅਸੀਂ ਦੱਸਣਾ ਅਕਾਲ ਤਖਤ ਨੂੰ। ਅਕਾਲ ਤਖਤ ਸਾਹਿਬ ਜਥੇਦਾਰ ਸਿਆਣੇ ਨਹੀਂ ਗੇ, ਇਹ ਜਾ ਕੇ ਇਹਦੇ ਹਦਾਇਤਾਂ ਕਰਨਗੇ। ਇਹਨਾਂ ਨੂੰ ਕਹੋ ਬੀਤ ਗਿਆ ਸਮਾਂ ਜਿਹੜਾ ਗਿਆਨੀ ਗੁਰਬਚਨ ਸਿੰਘ ਵਾਲਾ, ਖਾਲਸਾ ਪੰਥ ਜਾਗ ਪਿਆ ਤੇ ਖਾਲਸਾ ਪੰਥ ਨੇ ਜਾਗ ਕੇ ਸਾਰੇ ਖਾਲਸਾ ਪੰਥ ਸਿੰਘ ਸਾਹਿਬਾਨਾਂ ਦੀ ਇਸ ਵੇਲੇ ਪਿੱਠ ਤੇ ਆ। ਫੈਸਲਾ ਉਹਨਾਂ ਨੇ ਕਰਨਾ, ਜੋ ਫੈਸਲਾ ਕਰਨਗੇ ਸਾਨੂੰ ਮਨਜ਼ੂਰ ਹੋਊਗਾ।
ਕਹਿੰਦੇ ਆ ਜੀ ਤੁਸੀਂ ਦਿੱਲੀ ਦੀ ਸਰਕਾਰਾਂ ਨਾਲ ਰਲੇ ਜੇ।
ਕਿਹੜੀ ਸਰਕਾਰ ਦੱਸਣ, ਦਿੱਲੀ ਕਿੱਥੇ ਸਰਕਾਰ, ਕਿਹੜੀ ਸਰਕਾਰ ਨਾਲ ਰਲੇ ਦੱਸੋ?
ਸਿਆਲਕਾ ਸਾਹਿਬ ਕਹਿੰਦੇ।
ਨਹੀਂ, ਉਹਨੂੰ ਪੁੱਛੋ ਰਲੇ ਤਾਂ ਤੇਰਾ, ਮੈਂ ਇਹਨੂੰ ਆਖਿਆ ਤੇਰਾ ਬਾਪੂ ਰਲਿਆ ਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਉਹਨਾਂ ਨੇ ਲਿਆਂਦਾ ਪੰਜਾਬ ਚ ਇੱਥੇ ਜਿਹੜਾ ਲਿਆਂਦਾ।
ਜਿਹੜਾ ਪੰਜਾਬ 'ਚ ਲਿਆਂਦਾ ਹੈ ਨਾ, ਉਹਨਾਂ ਨੇ ਲਿਆਂਦਾ ਇੱਥੇ ਪੰਜਾਬ ਦੇ ਵਿੱਚ। ਭਾਰਤੀ ਜਨਤਾ ਪਾਰਟੀ ਉਹਨਾਂ ਲਿਆਂਦਾ, ਜਨਸੰਘ ਉਹਨਾਂ ਲਿਆਂਦੀ ਆ, ਆਰਐਸਐਸ ਉਹਨਾਂ ਲਿਆਂਦੀ ਆ, ਅਸੀਂ ਲਿਆਂਦੀ ਆ।
ਪਰ ਸੁਧਾਰ ਲਹਿਰ ਨੂੰ ਇੰਨਾ ਫਿਰ ਟਾਰਗੇਟ ਕਿਉਂ ਕੀਤਾ ਜਾ ਰਿਹਾ ਹੁਣ?
ਨਹੀਂ, ਟਾਰਗੇਟ ਤਾਂ ਆਂਹਦੇ ਹੁੰਦੇ ਨਾ ਵੀ ਦਾੜ੍ਹੀ ਹਿਲਦੀ ਆ ਜਦੋਂ ਪੈਂਦਾ ਨਾ ਕਿਸੇ ਦੇ ਵੀ ਰਾਜਸੀ ਤੌਰ ਤੇ ਗੱਲ ਨੂੰ ਹੱਥ ਪੈਂਦਾ, ਫਿਰ ਉਹ ਇਹੋ ਜਿਹੀਆਂ ਗੱਲਾਂ ਕਰਦੇ ਹੁੰਦੇ। ਅਜੇ ਤਾਂ ਇਹ ਪਹਿਲਾਂ ਹੀ ਕਰਦੇ ਹੁੰਦੇ ਸੀ, ਇਹ ਬੀ ਟੀਮ ਆ ਕਾਂਗਰਸ ਦੀ, ਸਰਦਾਰ ਬਾਦਲ ਹੋਣੀ ਬੀ ਟੀਮ ਆਂਹਦੇ ਹੁੰਦੇ ਸੀ। ਹੁਣ ਬੀ ਟੀਮ ਵਾਲਾ ਕੰਮ ਜਿਹੜਾ ਉਹ ਨਿਬੜ ਗਿਆ ਨਾ ਜੇ, ਕਿਉਂਕਿ ਕਾਂਗਰਸ ਸੱਤਾ 'ਚ ਨਹੀਂ ਤੇ ਹੁਣ ਸੱਤਾ 'ਚ ਜਿਹੜੀ ਆ ਉੱਤੇ ਹੈਗੀ ਆ ਭਾਰਤੀ ਜਨਤਾ ਪਾਰਟੀ। ਹੁਣ ਇਹ ਕਹਿਣ ਡਏ ਪਏ ਆ, ਸਾਨੂੰ ਤਾਂ ਇਹ ਪਤਾ ਨਹੀਂਗਾ ਵੀ ਰਲਿਆ ਕੌਣ। ਰਲੇ ਤਾਂ ਇਹ ਹੀ ਆ ਜਿਨ੍ਹਾਂ ਨੇ ਹੁਣ ਆਹ ਜਿਹੜੀਆਂ ਚਾਰ ਇਲੈਕਸ਼ਨਾਂ ਦਾ ਬਾਈਕਾਟ ਕੀਤਾ ਇਹਨਾਂ ਨੇ, ਉਹਨਾਂ ਨੂੰ ਫਾਇਦਾ ਦੇਣ ਵਾਸਤੇ ਕੀਤਾ। ਸਰਦਾਰ ਮਨਪ੍ਰੀਤ ਸਿੰਘ ਨੂੰ ਫਾਇਦਾ ਦੇਣ ਵਾਸਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਆਪਣੇ ਸੁਖਬੀਰ ਸਿੰਘ ਬਾਦਲ ਨੇ ਉੱਥੇ ਕੈਂਡੀਡੇਟ ਹੀ ਨਹੀਂ ਖੜਾ ਕੀਤਾ। ਕਿਉਂ ਨਹੀਂ ਕੀਤਾ ਜੀ? ਰਲੇ ਤਾਂ ਇਹ ਨੇ। ਤੁਸੀਂ ਡੇਰਾ ਬਾਬਾ ਨਾਨਕ ਦੀ ਫਿਰ ਸਾਡੇ ਵਰਕਰ ਹੁਣ ਕਿੱਧਰ ਜਾਣਗੇ ਵਿਚਾਰੇ? ਸਾਡੇ ਵਰਕਰਾਂ ਨੂੰ ਧੱਕ ਕੇ ਉਹਨਾਂ ਦੀ ਝੋਲੀ 'ਚ ਸੁੱਟਣ ਡਏ ਆ, ਕੁਛ ਕਾਂਗਰਸ ਦੀ ਝੋਲੀ 'ਚ ਤੇ ਕੁਛ ਭਾਰਤੀ ਜਨਤਾ ਪਾਰਟੀ ਝੋਲੀ 'ਚ ਸੁੱਟਣ ਤਾਂ ਇਹ ਡਏ ਨੇ। ਤੁਹਾਡੇ ਸਾਹਮਣੇ ਤਾਂ ਹੈਗਾ, ਚਾਰ ਬਾਈਕਾਟ ਇਹਨਾਂ ਨੇ ਕੀਤਾ, ਇਲੈਕਸ਼ਨ ਕੋਈ ਨਹੀਂ ਲੜੀ ਜੀ। ਹੁਣ ਵਰਕਰ ਤਾਂ ਸਾਡਾ ਮਾਯੂਸ ਹੋਇਆ ਬੈਠਾ।
ਕਹਿੰਦੇ ਸੁਖਬੀਰ ਸਿੰਘ ਬਾਦਲ ਹੋਣਾਂ ਨੂੰ ਤਨਖਾਹੀਆ ਕਰਾਰ ਕੀਤਾ ਸੀ ਤਾਂ ਕਰਕੇ।
ਨਹੀਂ, ਉਹਨਾਂ ਨੂੰ ਕੀਤਾ ਨਾ, ਬਾਕੀ ਅਕਾਲੀ ਦਲ ਥੋੜਾ ਕੀਤਾ ਸੀ, ਭੂੰਦੜ ਸਾਹਿਬ ਨੂੰ ਕੀਤਾ, ਹੋਰ ਬਾਕੀ ਜਿਹੜਾ ਚੀਮਾ ਸਾਹਿਬ ਨੂੰ ਕੀਤਾ, ਹੋਰ ਕਿੰਨਿਆਂ ਕੁ ਨੂੰ ਕੀਤਾ।
ਪਰ ਭੂੰਦੜ ਸਾਹਿਬ, ਚੀਮਾ ਸਾਹਿਬ ਦੀ ਗੱਲ ਕਰ ਰਹੇ ਹੋ ਤਾਂ ਇੱਕ ਦਿਨ ਜਦੋਂ ਕਿਹਾ ਗਿਆ, ਉਸ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬ ਕੋਲ ਪਹੁੰਚੇ ਆ ਕਿ ਛੇਤੀ ਫੈਸਲਾ ਸੁਣਾਇਆ ਜਾਵੇ।
ਨਹੀਂ, ਫੈਸਲਾ ਉਹਨਾਂ ਦੇ ਕਹਿਣ ਤੇ ਸੁਣਾਉਣਾ, ਉਹ ਕੌਣ ਨੇ? ਉਹ ਕੀ ਚੀਜ਼ ਉਹਨਾਂ ਦੇ ਕਹਿਣ ਤੇ ਕਾਹਲੀ ਫੈਸਲਾ ਸੁਣਾਉਣ? ਫੈਸਲਾ ਜੋ ਸਿੰਘ ਸਾਹਿਬਾਂ ਦੀ ਮਰਜ਼ੀ ਉਹਨਾਂ ਨੇ ਸੁਣਾਉਣਾ, ਉਹ ਕਿਉਂ ਸੁਣਾਉਣ ਫੈਸਲਾ? ਇਹ ਫਿਰ ਉਤਰਾ ਹੀ ਪ੍ਰਸ਼ਾਦੇ ਛਕਦੇ ਰਹੇ ਸਾਰੀ ਉਮਰ, ਜੇ ਇਲੈਕਸ਼ਨ ਨਹੀਂ ਲੜ ਸਕਦੇ ਤੇ ਇਹ ਕਾਹਦੇ ਲਈ ਬੈਠੇ ਦਫ਼ਤਰਾਂ 'ਚ ਮੱਲ ਕੇ ਸਵੇਰੇ ਉੱਠ ਕੇ ਬੁਰਸ਼ ਕਰਕੇ ਤੇ ਕਦੀ ਕਿਸੇ ਦੇ ਖਿਲਾਫ ਬਿਆਨ ਦੇ ਦਿੰਦਾ ਚੀਮਾ ਸਾਹਿਬ ਦੇ, ਕਦੀ ਕਿਸੇ ਦੇ। ਇਹ ਇਲੈਕਸ਼ਨਾਂ ਲੜਾਉਂਦੇ ਮਗਰ ਜਾ ਕੇ ਭੂੰਦੜ ਸਾਹਿਬ ਲੜਾਉਂਦੇ। ਔਰ ਮੈਂ ਸਮਝਦਾ ਸੁਧਾਰ ਲਹਿਰ ਵਾਲੇ ਵੋਟਾਂ ਪਾ ਦੇਣੀਆਂ ਸੀ, ਕਿਉਂਕਿ ਅਕਾਲੀ ਦਲ ਨੂੰ ਵੀ ਪਾਉਣੀਆਂ ਸੀ ਨਾ। ਤੇ ਅਕਾਲੀ ਦਲ ਮੈਦਾਨ ਛੱਡ ਕੇ ਜੁੱਤੀ ਲਾਹ ਕੇ ਅੱਗੇ ਲਾ ਕੇ ਭੱਜੇ ਆ ਚਾਦਰ ਕੱਛੇ ਮਾਰ ਕੇ। ਇਸ ਤਰ੍ਹਾਂ ਭੱਜਦਾ ਹੁੰਦਾ ਅਕਾਲੀ ਦਲ? ਬਿਲਕੁਲ ਇਹਨਾਂ ਗਲਤ ਫੈਸਲਾ ਕੀਤਾ।
ਸਿਆਲਕਾ ਸਾਹਿਬ ਨੂੰ ਕੀ ਕਹਿਣਾ ਚਾਹੋਗੇ? ਕਿਉਂਕਿ ਸੁਧਾਰ
ਮੈਂ ਸਲਾਹ ਦੇਣਾ ਚਾਹੁੰਦਾ ਵੀ ਪੰਥ ਦੀ ਮੁੱਖ ਧਾਰਾ 'ਚ ਆ ਜਾ, ਮੁੱਖ ਧਾਰਾ 'ਚ ਆ ਪੰਥ ਦੀ, ਭਾਈ ਅਮਰੀਕ ਸਿੰਘ ਦੀ, ਸੰਤ ਜਰਨੈਲ ਸਿੰਘ ਦੀ ਮੁੱਖ ਧਾਰਾ, ਅਕਾਲ ਤਖਤ ਸਾਹਿਬ ਦੀ ਮੁੱਖ ਧਾਰਾ 'ਚ ਆ। ਠੀਕ ਹੈ ਨਾ? ਜੁੱਤੀਆਂ ਨਾ ਚੁੱਕੀਏ ਆਪਾਂ ਉਹਨਾਂ ਲੋਕਾਂ ਦੀਆਂ, ਜਿਹੜੇ ਲੋਕਾਂ ਨੇ ਇੱਥੇ ਮਤਲਬ ਗਲਤੀਆਂ ਕੀਤੀਆਂ, ਉਹਨਾਂ ਦੀ ਜੁੱਤੀਆਂ ਨਾ ਚੁੱਕੀਏ। ਫੈਡਰੇਸ਼ਨ ਲੀਡ ਕਰਦੀ ਰਹੀ ਆ, ਲੀਡ ਕਰੀਏ ਅੱਗੇ ਹੋ ਕੇ।
ਤਾਂ ਜੀ ਬਿਲਕੁਲ, ਇਹ ਸਨ ਭਾਈ ਮਨਜੀਤ ਸਿੰਘ ਜੀ। ਤਾਂ ਖੁੱਲ੍ਹ ਕੇ ਜਿਹੜੀ ਗੱਲਬਾਤ ਉਹਨਾਂ ਨੇ ਸਾਡੇ ਨਾਲ ਸਾਂਝੀ ਕੀਤੀ ਹੈ ਤੇ ਨਾਲ ਸਿਆਲਕਾ ਸਾਹਿਬ ਵੱਲੋਂ ਜਿਹੜੇ ਇਲਜ਼ਾਮ ਜਿਹੜੇ ਲਗਾਏ ਗਏ ਨੇ ਤਾਂ ਉਸ ਦਾ ਵੀ ਜਿਹੜਾ ਖੁੱਲ੍ਹ ਕੇ ਜਿਹੜਾ ਜਵਾਬ ਦਿੰਦੇ ਹੋਏ ਭਾਈ ਮਨਜੀਤ ਸਿੰਘ ਜਿਹੜੇ ਆ ਦਿਖਾਈ ਦਿੱਤੇ ਨੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।